ਗੁਰੂ ਪਾਤਸ਼ਾਹ ਜੀ ਨੇ ਜੋ ਕਿਰਪਾ ਕੀਤੀ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਬਿਨਾਂ ਗੁਰੂ ਦੀ ਸੇਵਾ ਤੋਂ ਮਨੁੱਖ ਨੂੰ ਬਹੁਤੇ ਦੁੱਖ ਆ ਚੰਬੜਦੇ ਨੇ ਅਤੇ ਮਨੁੱਖ ਨੂੰ ਜੁਗਾਂ ਜੁਗਾਂ ਦੀ ਭਟਕਣਾ ਪੈ ਜਾਂਦੀ ਹੈ, ਕਿਉਂਕਿ ਜੁਗ ਚਾਰੇ ਭਰਮਾਈ, ਚਾਰੇ ਜੁਗ ਜਿੰਨੀ ਭਟਕਣਾ ਪੈ ਜਾਂਦੀ ਹੈ, ਕਿਉਂਕਿ ਸ਼ੁਰੂ ਤੋਂ ਲੈ ਕੇ ਅੱਜ ਤੱਕ ਚਾਰ ਹੀ ਯੁੱਗ ਮੰਨੇ ਗਏ ਨੇ। ਪਾਤਸ਼ਾਹ ਕਹਿੰਦੇ ਸਦਾ ਦੀ ਭਟਕਣਾ, ਜੁਗ ਚਾਰੇ ਭਰਮਾਈ, ਚਾਰੇ ਜੁਗ ਜਿੰਨੀ ਭਟਕਣਾ ਮਨੁੱਖ ਨੂੰ ਪੈ ਜਾਂਦੀ ਹੈ। ਅਤੇ ਭਾਈ ਬਿਨਾਂ ਸਤਿਗੁਰੂ ਦੀ ਸੇਵਾ ਤੋਂ ਮਨੁੱਖ ਨੂੰ ਬਹੁਤੇ ਦੁੱਖ ਆ ਚੰਬੜਦੇ ਨੇ। ਤੇ ਗੁਰੂ ਪਾਤਸ਼ਾਹ ਜੀ ਬਾਣੀ ਵਿੱਚ ਸਮਝਾਉਂਦੇ ਵੀ ਨੇ ਨਾ, ਰੋਜ਼ ਆਪਾਂ ਬਚਨ ਪੜ੍ਹਦੇ ਹਾਂ, ਦੁੱਖ ਰੋਗ ਸੰਤਾਪ ਉਤਰੇ ਸੁਣੀ sachi Bani. ਐ ਭਾਈ sachi Bani ਨੂੰ ਸੁਣ ਕੇ ਦੁੱਖ ਰੋਗ ਸੰਤਾਪ ਉਤਰ ਜਾਂਦੇ ਨੇ। ਮਨੁੱਖ ਦੁੱਖਾਂ ਵਿੱਚ ਦੁਖੀ ਨਹੀਂ ਹੁੰਦਾ, ਮਨੁੱਖ ਨੂੰ ਇਹ ਮਾਇਆ ਦੇ ਤਿੰਨੇ ਗੁਣ ਪ੍ਰਭਾਵਿਤ ਨਹੀਂ ਕਰਦੇ। ਮਨੁੱਖ ਜਿਹੜਾ ਹੈ ਉਹ ਆਪਣੇ ਮਨ ਦੇ ਵਿੱਚ ਟਿਕਾ ਲਿਆਂਦਾ ਹੈ, ਮਾਇਆ ਦਾ ਕੋਈ ਗੁਣ ਉਸ ਨੂੰ ਪ੍ਰਭਾਵਿਤ ਨਹੀਂ ਕਰ ਸਕਦਾ। ਇਹ ਗੁਰੂ ਦੀ ਸੇਵਾ ਸਾਡੇ ਮਨ ਅੰਤਰ ਨੂੰ ਠੰਡਕ ਦਿੰਦੀ ਹੈ, ਇਹ ਮਨ ਅੰਤਰ ਨੂੰ ਇੰਨਾ ਕੁ ਟਿਕਾ ਤੇ ਸੁੱਖ ਦਿੰਦੀ ਹੈ ਜਿਸ ਗੱਲ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਗੁਰੂ ਅਮਰਦਾਸ ਮਹਾਰਾਜ ਜੀ ਜਿਨ੍ਹਾਂ ਦਾ ਸ਼ਬਦ ਵਿਚਾਰ ਰਹੇ ਉਹਨਾਂ ਦੇ ਜੀਵਨ ਚੋਂ, ਵੀ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸ਼ਰਨ ਵਿੱਚ ਗਏ ਨੇ, ਗੁਰੂ ਬਣਨ ਤੋਂ ਪਹਿਲਾਂ, ਗੁਰੂ ਬਣਨ ਤੋਂ ਪਹਿਲਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਸ਼ਰਨ ਵਿੱਚ ਪਹੁੰਚੇ ਨੇ ਬਾਬਾ ਅਮਰਦਾਸ ਮਹਾਰਾਜ ਜੀ। ਜਦੋਂ ਦੀਦਾਰ ਕੀਤਾ, ਦਰਸ਼ਨ ਕੀਤੇ, ਮਨ ਨੂੰ ਇੰਨਾ ਕੁ ਟਿਕਾ ਮਿਲਿਆ। ਸੰਕੇਤ ਤੇ ਪਹਿਲਾਂ ਹੀ ਮਿਲ ਗਏ ਸਨ, ਕਿਉਂਕਿ ਬਾਣੀ ਦੀ ਉਹ ਪੰਕਤੀ ਜਦੋਂ ਸੁਣੀ ਬੀਬੀ ਅਮਰੋਂ ਜੀ ਪਾਸੋਂ, ਆ ਬਾਣੀ ਨੂੰ ਸੁਣ ਕੇ ਬੜਾ ਟਿਕਾ ਮਹਿਸੂਸ ਹੋਇਆ। ਇੰਜ ਲੱਗਿਆ ਜਿਵੇਂ ਕਿਸੇ ਨੇ ਆ ਭਾਈ ਜ਼ਗਲ ਦੇ ਜਲਦੇ ਬਲਦੇ ਜ਼ਖਮ ਉੱਤੇ ਮਲਹਮ ਲਾ ਦਿੱਤਾ ਹੋਵੇ। ਤੇ ਜਦੋਂ ਪ੍ਰਤੱਖ ਗੁਰੂ ਦੇ ਦਰਸ਼ਨ ਕੀਤੇ ਉਦੋਂ ਮਨ ਨਿਹਾਲ ਹੋ ਗਿਆ। ਉਹ ਬਾਬਾ ਅਮਰਦਾਸ ਮਹਾਰਾਜ ਜੀ ਕਹਿੰਦੇ ਜੀ ਮੈਂ ਨਹੀਂ ਹੁਣ ਜਾਣਾ, ਮੈਂ ਤੇ ਇੱਥੇ ਹੀ ਗੁਰੂ ਦੇ ਚਰਨਾਂ ਵਿੱਚ ਰਹਿ ਕੇ ਗੁਰੂ ਦੀ ਸੇਵਾ ਕਰਨਾ ਚਾਹੁੰਦਾ ਹਾਂ।
ਤੇ ਕਦੇ ਖਿਆਲ ਕਰਕੇ ਵੇਖੋ ਭਈ ਰਿਸ਼ਤੇ ਵਿੱਚ ਵੱਡੇ ਨੇ, ਰਿਸ਼ਤਾ ਬਣਿਆ ਹੋਇਆ ਪਹਿਲਾਂ ਤੇ ਕੁੜਮਾਈ ਦਾ, ਰਿਸ਼ਤੇ ਵਿੱਚ ਵੱਡੇ ਨੇ, ਲੜਕੇ ਵਾਲੇ ਪਾਸੋਂ ਨੇ, ਜੋ ਕਿ ਸਮਾਜ ਦੀ ਇੱਕ ਸੋਚ ਬਣੀ ਹੋਈ ਹੈ ਹਾਲੇ ਤੱਕ ਵੀ ਕਿ ਜੀ ਲੜਕੇ ਵਾਲਿਆਂ ਨੂੰ ਵੱਡਾ ਤੇ ਲੜਕਿਆਂ ਵਾਲਿਆਂ ਨੂੰ ਛੋਟਾ ਸਮਝਿਆ ਜਾਂਦਾ ਹੈ। ਉਸ ਹਿਸਾਬ ਨਾਲ ਆਪਾਂ ਗੱਲ ਕਹੀ ਹੈ ਕਿ ਰਿਸ਼ਤੇ ਦੇ ਵਿੱਚ ਵੀ ਵੱਡੇ ਨੇ, ਉਮਰ ਦੇ ਵਿੱਚ ਵੀ ਵੱਡੇ ਨੇ। ਉਸ ਵੇਲੇ ਉਮਰ ਲਗਭਗ 60 ਸਾਲਾਂ ਦੀ ਹੈ ਬਾਬਾ ਅਮਰਦਾਸ ਮਹਾਰਾਜ ਜੀ ਦੀ। ਤੇ ਜੀਵਨ ਪੱਖ ਤੋਂ ਵੀ ਇਹ ਨਹੀਂ ਕਿ ਜੀਵਨ ਕੋਈ ਮਾੜਾ ਹੋਵੇ, ਭਈ ਕੋਈ ਗੁਨਾਹ ਕੀਤਾ ਹੋਵੇ ਜਾਂ ਕੋਈ ਜੀਵਨ ਸੰਸਕਾਰ ਠੀਕ ਨਾ ਹੋਣ, ਜੀਵਨ ਵੀ ਇੰਨਾ ਚੰਗਾ ਕਿ ਇੱਕ ਸਾਧੂ ਜੀਵਨ ਤੋਂ ਪ੍ਰਭਾਵਿਤ ਹੋਇਆ, ਕਹਿੰਦਾ ਭਾਈ ਤੂੰ ਤੇ ਬੜੀ ਚੰਗੀ ਸੇਵਾ ਕੀਤੀ ਹੈ, ਤੇਰਾ ਗੁਰੂ ਕੌਣ ਹੈ? ਭਈ ਆਚਰਣ ਵੀ ਬੜਾ ਚੰਗਾ ਹੈ, ਆਚਰਣ ਵੀ ਚੰਗਾ ਹੈ, ਉਮਰ ਵੀ ਵੱਡੀ ਹੈ, ਰਿਸ਼ਤਾ ਵੀ ਬਣਿਆ ਹੋਇਆ, ਤੇ ਉਸ ਰਿਸ਼ਤੇ ਦੇ ਦੁਨਿਆਵੀ ਤੌਰ ਤੇ ਕਹੇ ਜਾਣ ਵਾਲੇ ਰਿਸ਼ਤੇ ਵਿੱਚ ਵੀ ਵੱਡੇ ਆਉਂਦੇ ਨੇ। ਪਰ ਤਾਂ ਵੀ ਉਹ ਦੋਵੇਂ ਹੱਥ ਜੋੜ ਕੇ ਬੇਨਤੀ ਕਰਦੇ ਨੇ, ਪਾਤਸ਼ਾਹ ਮੈਂ ਇੱਥੇ ਰਿਸ਼ਤੇਦਾਰੀਆਂ ਨਿਭਾਉਣ ਨਹੀਂ ਆਇਆ, ਮੈਂ ਇੱਥੇ ਹੋਰ ਕੋਈ ਦੁਨਿਆਵੀ ਸ਼ੈ ਜਾਂ ਪਦਵੀਆਂ ਜਾਂ ਹੋਰ ਕੋਈ ਰੁਤਬਾ ਲੈਣ ਲਈ ਆਇਆ। ਆ ਜੋ ਸਕੂਨ ਜੋ ਟਿਕਾ ਮੈਨੂੰ ਤੇਰੇ ਚਰਨਾਂ 'ਚ ਮਿਲਦਾ ਕਿਤੇ ਮਿਲਦਾ ਹੀ ਨਹੀਂ, ਆ ਮੈਨੂੰ ਆਪਣੇ ਚਰਨਾਂ ਵਿੱਚ ਹੀ ਰੱਖ ਲੈ, ਮੈਨੂੰ ਆਪਣੀ ਸੇਵਾ ਬਖਸ਼ਿਸ਼ ਕਰ। ਅੱਜ ਉਹੀ ਬਾਬਾ ਅਮਰਦਾਸ ਮਹਾਰਾਜ 60 ਸਾਲ ਦੀ ਉਮਰ ਕਿਤੇ ਜਾ ਕੇ 74 ਸਾਲ ਦੀ ਉਮਰ ਦੇ ਵਿੱਚ ਜਾ ਕੇ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਆ ਦੁਨੀਆ ਤੇ ithihas ਬਿਆਨ ਕਰਦਾ ਹੈ, ਗਵਾਹੀ ਦਿੰਦਾ ਤੇ 11 ਸਾਲ ਬਿਨਾਂ ਨਾਗਾ ਤੋਂ ਅੰਮ੍ਰਿਤ ਵੇਲੇ ਉੱਠ ਕੇ ਦੂਰ ਵਗਦੇ ਦਰਿਆ ਤੋਂ ਗਾਗਰ ਭਰ ਕੇ ਚੁੱਕ ਕੇ ਲਿਆਉਣੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਇਸ਼ਨਾਨ ਵਾਸਤੇ। ਇਹ ਸੇਵਾ, ਇਹੀ ਤੇ ਸੇਵਾ ਹੈ, ਗੁਰੂ ਨੂੰ ਸਮਰਪਿਤ ਹੋਣਾ। ਕਿਉਂਕਿ ਜੇ ਗੁਰੂ ਅਮਰਦਾਸ ਮਹਾਰਾਜ ਜੀ ਕਹਿ ਰਹੇ ਨੇ ਕਿ ਬਿਨ ਗੁਰ ਸੇਵੇ ਬਹੁਤਾ ਦੁੱਖ ਲਾਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਾਈ ਸੇਵਾ ਕਰਕੇ ਕੀ ਸੁੱਖ ਮਿਲਦਾ ਹੈ। ਉਹਨਾਂ ਨੂੰ ਇਸ ਗੱਲ ਦਾ ਅਨੁਭਵ ਹੈ, ਉਹਨਾਂ ਨੇ ਜੀਵਨ ਵਿੱਚ ਇਹ ਮਾਣਿਆ ਹੈ ਇਸ ਸੁੱਖ ਨੂੰ, ਤਾਈਓ ਦੁਨੀਆ ਨੂੰ ਸੰਬੋਧਨ ਕਰਕੇ ਕਹਿੰਦੇ ਨੇ ਭਾਈ ਦੁਨੀਆ ਦੇ ਲੋਕੋ, ਗੁਰੂ ਦੀ ਸੇਵਾ ਦੇ ਨਾਲ ਹੀ ਸੁੱਖ ਹੈ, ਬਿਨਾਂ ਗੁਰੂ ਦੀ ਸੇਵਾ ਤੋਂ ਬਹੁਤਾ ਦੁੱਖ ਆ ਚਿੰਬੜਦਾ ਹੈ। ਮਨ ਨੂੰ ਸਕੂਨ ਨਹੀਂ ਮਿਲਦਾ, ਮਨ ਨੂੰ ਟਿਕਾ ਨਹੀਂ ਮਿਲਦਾ। ਜਿੰਨੇ ਮਰਜ਼ੀ ਤੁਸੀਂ ਖਿਲਾਰੇ ਖਿਲਾਰ ਲਓ, ਜਿੰਨੇ ਮਰਜ਼ੀ ਉਪਾਅ ਕਰ ਲਓ, ਜਿੰਨੇ ਮਰਜ਼ੀ ਅਡੰਬਰ ਕਰ ਲਓ, ਤੇ ਜਿਸ ਮਨ ਦੀ ਸ਼ਾਂਤੀ, ਜਿਸ ਜੀਵਨ ਦੇ ਟਿਕਾਅ ਵਾਸਤੇ ਸਭ ਕੁਝ ਕਰਦੇ ਹਾਂ, ਉਹੀ ਨਹੀਂ ਮਿਲਦਾ, ਉਸ ਤੋਂ ਹੀ ਵਾਂਝੇ ਰਹਿ ਜਾਂਦੇ ਹਾਂ। ਮਿਲਦਾ ਕਦੋਂ ਹੈ? ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਸਹਿਜ ਸੇਤੀ, ਸਹਿਜ ਸੇਤੀ ਦਾ ਅਰਥ ਹੀ ਹੈ ਟਿਕਾ ਦੇ ਨਾਲ, ਅਡੋਲਤਾ। ਮਨ ਵਜੀਆਂ ਵਾਧਾਈਆਂ, ਇੰਨਾ ਮਨ ਵਿੱਚ ਸਕੂਨ ਸੁੱਖ ਕਿ ਵਧਾਈਆਂ ਪੈਂਦੀਆਂ ਨੇ ਮਨ ਨੂੰ। ਤੇ ਪਾਤਸ਼ਾਹ ਜੀ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹ ਭਾਈ ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਪਰਮਾਈ, ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਰੱਬ ਜੀ ਅਸੀਂ ਦੀਨ ਹਾਂ, ਆਪ ਜੀ ਜੁਗਾਂ ਜੁਗਾਂ ਤੋਂ ਸਦਾ ਤੋਂ ਹੀ ਦਾਤੇ ਹੋ। ਸ਼ਬਦੇ ਦੇਹ ਬੁਝਾਈ, ਸ਼ਬਦ ਰਾਹੀਂ ਇਹ ਸਾਨੂੰ ਸਮਝ ਬਖਸ਼ਿਸ਼ ਕਰ, ਇਹ ਸਾਨੂੰ ਸ਼ਬਦ ਰਾਹੀਂ ਸਮਝ ਪੈ ਜਾਵੇ। ਕਿਉਂਕਿ ਕਹਿਣਾ ਵੱਖਰੀ ਗੱਲ ਹੈ, ਮੰਨ ਲੈਣਾ ਵੱਖਰੀ ਗੱਲ ਹੈ। ਭਈ ਦੁਨੀਆ ਕਹਿੰਦੀ ਹੈ ਜੀ ਰੱਬ ਸੱਚ ਹੈ, ਦੁਨੀਆ ਕਹਿੰਦੀ ਹੈ ਭਈ ਝੂਠ ਬੋਲਣਾ ਪਾਪ ਹੈ, ਦੁਨੀਆ ਕਹਿੰਦੀ ਹੈ ਭਈ ਝੂਠ ਫਰੇਬ ਨਹੀਂ ਕਰਨਾ ਚਾਹੀਦਾ। ਆ ਕਹਿਣ ਦੇ ਵਿੱਚ ਤੇ ਕਰਨ ਵਿੱਚ ਕਿੰਨਾ ਫਰਕ ਹੈ, ਕਹਿਣ ਦੇ ਵਿੱਚ ਤੇ ਮੰਨਣ ਵਿੱਚ ਕਿੰਨਾ ਫਰਕ ਹੈ। ਜੇ ਮਨੁੱਖ ਮੰਨ ਲਵੇ ਜੀ ਹਾਂ ਝੂਠ ਬੋਲਣਾ ਗਲਤ ਹੈ, ਪਾਪ ਹੈ, ਬੰਦਾ ਕਿਉਂ ਬੋਲੇ? ਜੇ ਮਨੁੱਖ ਮੰਨ ਲਵੇ ਜੀ ਝੂਠ ਜੋ ਧੋਖਾ ਫਰੇਬ ਕਰਨਾ ਇਹ ਮਾੜਾ ਹੈ, ਤੇ ਕਿਉਂ ਕਰੇ? ਪਰ ਕਰ ਰਿਹਾ ਹੈ ਨਾ ਮਨੁੱਖ। ਇਹਦਾ ਮਤਲਬ ਇਹ ਹੈ ਕਿ ਉਹਨੇ ਕਿਹਾ ਹੀ ਹੈ, ਮੰਨਿਆ ਨਹੀਂ। ਕਹਿਣ ਦੇ ਵਿੱਚ ਤੇ ਮੰਨਣ ਵਿੱਚ ਵੱਡਾ ਫਰਕ ਹੈ। ਪਾਤਸ਼ਾਹ ਕਹਿੰਦੇ ਅਸੀਂ ਦੀਨ ਹਾਂ, ਆਪ ਜੀ ਜੁਗਾਂ ਜੁਗਾਂ ਤੋਂ ਦਾਤੇ ਹੋ, ਬਸ ਸਾਨੂੰ ਇਹ ਸਮਝ ਪੈ ਜਾਏ, ਆਪਣੇ ਸ਼ਬਦ ਰਾਹੀਂ ਤੂੰ ਸਾਨੂੰ ਇਹ ਸਮਝ ਬਖਸ਼ਿਸ਼ ਕਰ, ਇਹ ਸੋਝੀ ਦੇ, ਮੰਨ ਜਾਏ ਮੇਰਾ ਇਹ ਮਨ, ਇਹ ਮੰਨ ਜਾਏ ਮਨ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਸ ਗੱਲ ਨੂੰ ਮੇਰਾ ਮਨ ਮੰਨ ਲਏ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਹਰ ਜੀਓ, ਹੇ ਹਰੀ ਪਰਮਾਤਮਾ ਜੀ, ਕਿਰਪਾ ਕਰੋ ਤੁਮ ਪਿਆਰੇ, ਆਪ ਜੀ ਆਪਣੀ ਮਿਹਰ ਕਰੋ। ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਰਹਾਓ। ਜੋ ਦਾਤਾਂ ਦੇਣ ਵਾਲਾ ਗੁਰੂ ਹੈ, ਉਹ ਮੈਨੂੰ ਮਿਲਾ ਦਵੋ, ਜੀਵਨ 'ਚ ਗੁਰੂ ਦਾ ਮਿਲਾਪ ਹੋ ਜਾਵੇ, ਤਾਂ ਕਿ ਗੁਰੂ ਪਾਸੋਂ ਮੈਨੂੰ ਨਾਮ ਦਾ ਆਧਾਰ ਮਿਲ ਜਾਵੇ। ਮਨਸਾ ਮਾਰ ਦੁਬਿਧਾ ਸਹਿ ਸਮਾਣੀ, ਪਾਇਆ ਨਾਮ ਅਪਾਰਾ। ਐ ਭਾਈ, ਜਿਸ ਨੇ ਆਪਣੀ ਮਨ ਦੀਆਂ ਮਨਸਾਂ ਨੂੰ ਮਾਰ ਲਿਆ ਹੈ, ਦੁਬਿਧਾ ਤੋਂ ਮਨੁੱਖ ਜਿਹੜਾ ਉੱਭਰ ਗਿਆ ਹੈ, ਸਹਿਜ ਅਵਸਥਾ ਵਿੱਚ ਟਿਕੇ ਹੋਏ ਉਸ ਸੇਵਕ ਅੰਤਰ ਨਾਮ ਦਾ ਵਾਸਾ ਹੋ ਜਾਂਦਾ ਹੈ।
ਹਰ ਰਸ ਚਾਖ ਮਨ ਨਿਰਮਲ ਹੋਵਾ, ਕਿਲਵਿਖ ਘਾਟਣ ਹਾਰਾ। ਜੋ ਪਰਮਾਤਮਾ ਕਿਲਵਿਖਾਂ ਨੂੰ, ਪਾਪਾਂ ਨੂੰ ਕੱਟਣ ਵਾਲਾ ਹੈ, ਉਸ ਹਰੀ ਪਰਮਾਤਮਾ ਦੇ ਨਾਮ ਰਸ ਦਾ ਪਾਨ ਕਰਕੇ ਮਨੁੱਖ ਨਿਰਮਲ ਹੋ ਜਾਂਦਾ ਹੈ। ਉਹ ਤਨ ਤੇ ਮਨ ਤੋਂ ਨਿਰਮਲਤਾ ਪ੍ਰਾਪਤ ਕਰ ਲੈਂਦਾ ਹੈ। ਸ਼ਬਦ ਮਰੋ ਫਿਰ ਜੀਵੋ ਸਦਹੀ, ਤਾਂ ਫਿਰ ਮਰਨ ਨ ਹੋਈ। ਪਾਤਸ਼ਾਹ ਕਹਿੰਦੇ ਸ਼ਬਦ ਮਰੋ, ਭਈ ਸ਼ਬਦ ਰਾਹੀਂ ਆਪਣਾ ਆਪ ਮਾਰ ਲਵੋ, ਫਿਰ ਜੀਵੋ ਸਦਹੀ, ਤਦੋਂ ਸਦਾ ਵਾਸਤੇ ਜੀ ਪਵੋਗੇ। ਕਿਉਂਕਿ ਦੇਖੋ ਸ਼ਬਦ ਹਮੇਸ਼ਾ ਹੈ, ਸ਼ਬਦ ਦਾ ਵਾਸਾ ਸਦਾ ਹੈ, ਸ਼ਬਦ ਨੂੰ ਮਿਟਾਇਆ ਨਹੀਂ ਜਾ ਸਕਦਾ। ਤੇ ਜੇ ਆਪਾਂ ਸ਼ਬਦ ਹੋ ਗਏ, ਸ਼ਬਦ ਨਾਲ ਜੁੜ ਗਏ, ਤੇ ਫਿਰ ਆਪਾਂ ਵੀ ਸਦਾ ਵਾਸਤੇ ਜੀ ਪਵਾਂਗੇ। ਤਾਈਓ ਭਗਤ ਕਬੀਰ ਜੀ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ, ਆਪਣੀ ਬਾਣੀ ਵਿੱਚੋਂ ਸਮਝਾਉਂਦੇ ਨੇ, ਕਹਿੰਦੇ ਮੈਂ ਨਾ ਮਰੋਂ ਮਰਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜੀਆਵਨ ਹਾਰਾ। ਭਈ ਦੁਨੀਆ ਮਰਦੀ ਹੈ, ਬੇਸ਼ੱਕ ਮਰਦੀ ਜਾ ਰਹੀ ਹੈ, ਮਰਦੀ ਰਹੇਗੀ, ਪਰ ਮੈਨੂੰ ਨਹੀਂ ਮੌਤ ਆਏਗੀ, ਮੈਂ ਨਹੀਂ ਮਰਾਂਗਾ। ਕਿਉਂ ਭਲਾ? ਅਬ ਮੋਹਿ ਮਿਲਿਓ ਹੈ ਜੀਆਵਨ ਹਾਰਾ, ਹੁਣ ਮੈਨੂੰ ਤੇ ਜੀਵਨ ਦਾ ਦੇਣ ਵਾਲਾ ਮਿਲ ਗਿਆ। ਜਦੋਂ ਜਗ ਜੀਵਨ ਮਿਲ ਗਿਆ, ਜੀਵਨ ਮਿਲ ਜਾਵੇ ਤੇ ਮੌਤ ਕੀ ਕਰ ਸਕਦੀ ਹੈ? ਭਈ ਜੀਵਨ ਨੂੰ ਮਿਲ ਕੇ ਤੇ ਜੀਵਨ ਆਏਗਾ, ਮੌਤ ਨੂੰ ਮਿਲ ਕੇ ਮੌਤ ਆਏਗੀ। ਦੁਖੀ ਨੂੰ ਮਿਲ ਕੇ ਦੁੱਖ ਜੀਵਨ 'ਚ ਆਉਣਗੇ, ਸੁਖੀ ਨੂੰ ਮਿਲ ਕੇ ਸੁੱਖ ਜੀਵਨ 'ਚ ਆਉਣਗੇ। ਭਗਤ ਕਬੀਰ ਜੀ ਕਹਿੰਦੇ ਮੈਨੂੰ ਤੇ ਜੀਵਨ ਮਿਲ ਗਿਆ ਹੈ, ਉਹ ਜੀਵਨ ਦੇਣ ਵਾਲਾ ਮਿਲ ਗਿਆ ਹੈ, ਤੇ ਮੈਨੂੰ ਕਿਵੇਂ ਮੌਤ ਆ ਸਕਦੀ ਹੈ? ਤੇ ਸ਼ਬਦ ਮਰੋ, ਭਾਈ ਸ਼ਬਦ ਰਾਹੀਂ ਆਪਣਾ ਆਪ ਮਾਰ ਲਵੋ। ਆਪਣਾ ਆਪ ਮਾਰ ਲੈਣਾ ਬੜਾ ਔਖਾ ਹੈ। ਜੋ ਸਾਡੀਆਂ ਮਨ ਦੀਆਂ ਇੱਛਾਵਾਂ ਨੇ, ਮਨ ਦੇ ਫੁਰਨੇ ਸ਼ਬਦ ਰਾਹੀਂ ਮਾਰ ਲੈਣੇ, ਜਾਣੀ ਕਿ ਆਪਣੀ ਕੋਈ ਮਰਜ਼ੀ ਹੋਣੀ ਹੀ ਨਾ, ਆਪਣਾ ਕੋਈ ਮਨ ਦਾ ਖਿਆਲ ਬਣਨਾ ਹੀ ਨਾ, ਕੋਈ ਮਨ ਦੇ ਵਿੱਚ ਵਿਚਾਰ ਬਣੇ ਹੀ ਨਾ। ਇਹੀ ਸ਼ਬਦ ਦਾ ਮਾਰਨਾ ਹੈ, ਇਹੀ ਆਪਣੇ ਮਨ ਦਾ ਮਾਰਨਾ ਹੈ ਸ਼ਬਦ ਰਾਹੀਂ। ਕਿ ਮਨ ਦੇ ਵਿੱਚੋਂ ਕੋਈ ਫੁਰਨਾ, ਮਨ ਵਿੱਚੋਂ ਕੋਈ ਖਿਆਲ, ਕੋਈ ਸੋਚ ਫੁਰਨੀ ਨਹੀਂ, ਆਪਣੇ ਮਨ ਦੀ ਕੋਈ ਸੋਚ ਨਾ ਫੁਰਨੀ। ਇਹ ਨਹੀਂ ਕਿ ਬੰਦਾ ਸੋਚਣ ਦਾ ਜੋ ਖਿਆਲ ਹੈ, ਜੋ ਸੋਚਣ ਦੀ ਸ਼ਕਤੀ ਹੈ, ਸਮਰੱਥ ਹੈ, ਗੁਆ ਬਹਿੰਦਾ, ਮਨ ਸੋਚਦਾ ਨਹੀਂ ਹੈ ਨਾ, ਉਹ ਸੋਚਦਾ ਵੀ ਹੈ, ਉਹ ਬੋਲਦਾ ਵੀ ਹੈ, ਉਹ ਕਰਦਾ ਵੀ ਹੈ, ਉਹ ਸਭ ਕੁਝ ਜੀਵਨ ਵਿੱਚ ਵਿਵਹਾਰ ਕਰਦਾ ਹੈ, ਪਰ ਉਹਦੀ ਸੋਚਣੀ ਉਹ ਆਪਣੇ ਮਨ ਦੀ ਨਹੀਂ ਹੈ, ਉਹ ਸੋਚਣੀ ਸ਼ਬਦ ਦੀ ਹੈ।
ਕਿ ਗੁਰੂ ਕੀ ਕਹਿੰਦਾ, ਉਹੀ ਕੁਝ ਸੋਚਦਾ ਹੈ। ਉਹਦੀ ਕਰਨੀ ਮਨ ਦੀ ਨਹੀਂ ਹੈ, ਉਹ ਕੁਝ ਕਰਨੀ ਹੈ ਕਿ ਗੁਰੂ ਕੀ ਕਹਿੰਦਾ ਹੈ। ਉਹ ਕਰਦਾ ਵੀ ਹੈ, ਉਹ ਸੋਚਦਾ ਵੀ ਹੈ, ਜੀਵਨ 'ਚ ਵਰਤਦਾ ਵੀ ਹੈ, ਪਰ ਵਰਤਦਾ ਵੀ ਸ਼ਬਦ ਮੁਤਾਬਕ, ਵਰਤਦਾ ਵੀ ਸੋਚਦਾ ਵੀ ਹੈ ਸ਼ਬਦ ਮੁਤਾਬਕ, ਅਤੇ ਉਹ ਕਰਦਾ ਵੀ ਸ਼ਬਦ ਦੇ ਮੁਤਾਬਕ ਹੀ ਹੈ। ਉਹ ਆਪਣੇ ਮਨ ਦੀਆਂ ਸੋਚਾਂ ਨੂੰ, ਆਪਣੇ ਮਨ ਨੂੰ ਹੀ ਪਾਸੇ ਕਰ ਦਿੰਦਾ ਹੈ। ਜਿਹਨੂੰ ਗੁਰੂ ਸਾਹਿਬ ਜੀ ਦੀ ਬਾਣੀ ਸਮਝਾਉਂਦੀ ਹੈ ਕਿ ਮਨ ਜਿਹੜੀ ਹੈ, ਮਨ ਕੀ ਮਤ ਤਿਆਗੋ ਹਰ ਜਨ ਏਹਾ ਬਾਤ ਕਠਨੀ। ਏ ਹਰੀ ਪਰਮਾਤਮਾ ਦੇ ਜਨ, ਆਪਣੀ ਮਨ ਦੀ ਮਤ ਨੂੰ ਤਿਆਗ ਦਿਓ, ਪਰ ਹੈ ਇਹ ਗੱਲ ਕਠਨੀ, ਬੜੀ ਮੁਸ਼ਕਿਲ ਹੈ। ਪਰ ਜਿਸ ਦਿਨ ਇਸ ਮਰਤਬੇ ਨੂੰ ਹਾਸਿਲ ਕਰ ਲਿਆ, ਇਸ ਜੁਗਤੀ ਨੂੰ ਅਸਾਂ ਸਿੱਖ ਲਿਆ, ਪਾਤਸ਼ਾਹ ਕਹਿੰਦੇ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੈ ਕੋਈ। ਅੰਮ੍ਰਿਤ ਨਾਮ ਰੱਬ ਦਾ ਆਤਮਿਕ ਜੀਵਨ ਦੇਣ ਵਾਲਾ ਇਹ ਨਾਮ ਸਦਾ ਤੋਂ ਹੀ ਆਤਮ ਮੀਠਾ ਹੈ, ਸਵਾਦਲਾ ਹੈ। ਸ਼ਬਦ ਦੇ ਰਾਹੀਂ ਜੁੜਿਆ ਕੋਈ ਮਨੁੱਖ ਇਸ ਦਾ ਸਵਾਦ ਮਾਣਦਾ ਹੈ। ਦਾਤੈ ਦਾਤ ਰੱਖੀ ਹੱਥ ਆਪਣੇ, ਦਾਤਾਂ ਦੇਣ ਵਾਲੇ ਰੱਬ ਨੇ ਇਹ ਨਾਮ ਦੀ ਦਾਤ ਆਪਣੀ ਤਲੀ ਤੇ ਟਿਕਾਈ ਹੈ। ਜਿਸ ਭਾਵੈ ਤਿਸ ਦੇਈ, ਜੋ ਉਸ ਦੀ ਨਜ਼ਰਾਂ ਨੂੰ ਭਾਉਂਦਾ ਹੈ, ਪਸੰਦ ਆਉਂਦਾ ਹੈ, ਉਹਨੂੰ ਹੀ ਇਹ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਨਾਨਕ ਹੇ ਨਾਨਕ, ਨਾਮ ਰਤੇ ਸੁਖ ਪਾਇਆ। ਨਾਮ ਵਿੱਚ ਰਤਿਆਂ ਉਹਨਾਂ ਸੇਵਕਾਂ ਨੇ ਸਦਾ ਹੀ ਸੁਖ ਦੀ ਪ੍ਰਾਪਤੀ ਕੀਤੀ ਹੈ। ਦਰਗਾਹ ਜਾਪਹਿ ਸੇਈ, ਤੇ ਉਹੀ ਸੇਵਕ ਰੱਬ ਦੀ ਦਰਗਾਹ ਵਿੱਚ ਜਾਣੇ ਗਏ ਨੇ, ਪ੍ਰਵਾਨੇ ਗਏ ਨੇ, ਉਹੀ ਰੱਬ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋਏ ਨੇ। ਸੋ ਗੁਰੂ ਪਾਤਸ਼ਾਹ ਜੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਮਿਹਰ ਕੀਤੀ। ਭੁੱਲਾਂ ਗਲਤੀਆਂ ਦੀ ਖਿਮਾ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।